ਔਰ ਅਗਰ ਅਸੀਂ ਉਹਨਾਂ ਦੇ ਜੀਵਨ ਦੀ ਸਾਖੀ ਨੂੰ, ਇਹ ਘਟਨਾ ਨੂੰ ਸਮਝ ਲਈਏ, ਤਾਂ ਸਾਨੂੰ ਆਪਣੀ ਜ਼ਿੰਦਗੀ ਨੂੰ ਵੀ ਸਮਝਣਾ ਆਸਾਨ ਹੋ ਜਾਏਗਾ ਕਿ ਸਾਡੀ ਜ਼ਿੰਦਗੀ ਕਿੱਦਾਂ ਬਦਲ ਸਕਦੀ ਹੈ, ਸਾਡੇ ਜੀਵਨ 'ਚ ਖੁਸ਼ੀਆਂ ਕਿੱਦਾਂ ਆ ਸਕਦੀਆਂ ਹੈ। ਸੋ ਇਹ ਸਾਖੀ ਹੈ ਕਬੀਰ ਸਾਹਿਬ ਦੇ ਜੀਵਨ ਦੀ ਕਿ ਇੱਕ ਦਿਨ ਇੱਕ ਰਾਜਾ ਕਬੀਰ ਸਾਹਿਬ ਨੂੰ ਮਿਲਣ ਵਾਸਤੇ ਗਿਆ ਔਰ ਜਾ ਕੇ ਉਸਨੇ ਕਬੀਰ ਸਾਹਿਬ ਤੋਂ ਇੱਕ ਸਵਾਲ ਪੁੱਛਿਆ। ਔਰ ਸਵਾਲ ਕੀ ਸੀ ਕਿ ਹੇ ਸਤਿਗੁਰੂ ਕਬੀਰ, ਇਹ ਦੱਸੋ ਕਿ ਸੰਤਾਂ ਦੀ ਸੰਗਤ 'ਚ ਬੈਠਣ ਨਾਲ ਇਨਸਾਨ ਨੂੰ ਲਾਭ ਕੀ ਹੁੰਦਾ ਹੈ? ਕਿਉਂਕਿ ਅੱਜ ਤੁਸੀਂ ਵੀ Satsang 'ਚ ਆਏ ਹੋ ਨਾ, ਤਾਂ ਹੋ ਸਕਦਾ ਤੁਹਾਡੇ ਮਨ 'ਚ ਵੀ ਹੋਵੇ ਕਿ ਅਸੀਂ ਟਾਈਮ ਕੱਢ ਕੇ ਆਏ ਹਾਂ, ਵਕਤ ਕੱਢ ਕੇ ਆਏ ਹਾਂ, ਤਾਂ Satsang 'ਚ ਆ ਕੇ ਸਾਨੂੰ ਮਿਲਣਾ ਕੀ ਹੈ? ਕਿਉਂਕਿ ਇਨਸਾਨ ਦੇ ਅੰਦਰ ਹਮੇਸ਼ਾ ਨਾ ਇੱਕ ਉਹ ਚੱਲਦਾ ਰਹਿੰਦਾ ਹੈ, ਅਗਰ ਮੈਂ ਇਹ ਕੰਮ ਕਰੂੰਗਾ ਤਾਂ ਮੈਨੂੰ ਫਾਇਦਾ ਕੀ ਹੋਏਗਾ, ਅਗਰ ਮੈਂ ਇੱਥੇ ਜਾਊਂਗਾ ਤਾਂ ਮੈਨੂੰ ਮਿਲੇਗਾ ਕੀ? ਹੁਣ ਅਗਰ ਇਨਸਾਨ ਨੂੰ ਸਮਝ ਹੋਵੇ ਕਿ ਸੰਤਾਂ, ਗੁਰੂਆਂ, ਰਹਿਬਰਾਂ ਦੀ ਸੋਹਬਤ ਵਿੱਚ ਜਾ ਕੇ ਸਾਨੂੰ ਕੀ ਮਿਲ ਸਕਦਾ ਹੈ, ਤਾਂ ਫਿਰ ਇਨਸਾਨ ਕਦੀ ਵੀ ਉਹ ਮੌਕਾ ਗੁਆਉਂਦਾ ਨਹੀਂ ਹੈ, ਫਿਰ ਉਸ ਮੌਕੇ ਨੂੰ ਸੰਭਾਲਦਾ ਹੈ। ਕਿਉਂਕਿ ਇਹ ਗੱਲ ਇੱਥੇ ਸਾਫ਼ ਕਹਿ ਦੇਣਾ ਚਾਹਾਂਗੇ ਕਿ ਜੋ ਇਨਸਾਨ ਨੂੰ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ ਸੋਹਬਤ ਵਿੱਚੋਂ ਮਿਲ ਸਕਦਾ ਹੈ ਨਾ, ਉਹ ਇਨਸਾਨ ਨੂੰ ਸੰਸਾਰ 'ਚ ਕਿਤੇ ਹੋਰ ਨਹੀਂ ਮਿਲ ਸਕਦਾ। ਕਿਉਂਕਿ ਜਿਸ ਤਰ੍ਹਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ना बादशाहों से मिलती है, ना अमीरों से मिलती है, ना बादशाहों से मिलती है, ना अमीरों से मिलती है, जो किस्मत को बदल सकती है वो रहमत तो फकीरों से मिलती है। ਕਹਿੰਦੇ ਕਿਸਮਤ ਨੂੰ ਵੀ ਬਦਲਣ ਵਾਲੀ ਜਿਹੜੀ ਤਾਕਤ ਹੈ ਨਾ, ਉਹ ਰਹਿਮਤ ਹੈ, ਉਹ ਇਨਸਾਨ ਨੂੰ ਗੁਰੂਆਂ, ਰਹਿਬਰਾਂ, ਫਕੀਰਾਂ ਦੇ ਕੋਲ ਬਹਿ ਕੇ ਹੀ ਮਿਲਣੀ ਹੈ। ਔਰ ਇਹੀ ਚੀਜ਼ ਕਬੀਰ ਸਾਹਿਬ ਦੱਸਦੇ ਹੈ ਕਿ ਜਦੋਂ ਰਾਜੇ ਨੇ ਸਵਾਲ ਕੀਤਾ ਕਿ ਫਕੀਰਾਂ ਦੀ, ਸੰਤਾਂ ਦੀ ਸੋਹਬਤ ਵਿੱਚ ਬਹਿ ਕੇ ਕੀ ਮਿਲਦਾ ਹੈ, ਕੀ ਫਾਇਦਾ ਹੁੰਦਾ ਹੈ, ਤਾਂ ਦੇਖੋ ਕਬੀਰ ਸਾਹਿਬ ਨੇ ਅੱਗੇ ਰਾਜੇ ਨੂੰ ਇੱਕ ਸਵਾਲ ਪੁੱਛਿਆ। ਕਹਿੰਦੇ ਆ, ਰਾਜਨ, ਤੇਰੇ ਕੋਲ ਮਹਿਲ ਦੇ ਵਿੱਚ ਬਾਗ ਹੈ? ਉਹ ਕਹਿੰਦਾ ਜੀ ਹੈ। ਕਿਉਂਕਿ ਰਾਜਿਆਂ ਮਹਾਰਾਜਿਆਂ ਦੇ ਮਹਿਲਾਂ 'ਚ ਬਾਗ ਵੀ ਹੁੰਦੇ, ਜਿੱਥੇ ਉਹ ਸੈਰ ਕਰਦੇ ਆ, ਜਿੱਥੇ ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਆ। ਉਹਨਾਂ ਕਿਹਾ ਜੀ ਹੈ ਬਾਗ। ਉਹ ਕਹਿੰਦੇ ਉਸ ਬਾਗ ਦੇ ਵਿੱਚ ਚੰਦਨ ਹੈ? ਉਹ ਕਹਿੰਦੇ ਚੰਦਨ ਦਾ ਪੇੜ ਵੀ ਹੈ, ਕਿਉਂਕਿ ਰਾਜੇ ਮਹਾਰਾਜੇ, ਹੁਣ ਰਾਜਿਆਂ ਮਹਾਰਾਜਿਆਂ ਦੇ ਬਾਗ ਵਿੱਚ ਕੀਮਤੀ ਤੋਂ ਕੀਮਤੀ ਪੌਦੇ ਹੁੰਦੇ ਆ, ਕੀਮਤੀ ਤੋਂ ਕੀਮਤੀ ਫੁੱਲ ਹੁੰਦੇ ਆ। ਉਹ ਕਹਿੰਦੇ ਚੰਦਨ ਵੀ ਹੈ। ਤਾਂ ਉਸ ਵੇਲੇ ਕਬੀਰ ਸਾਹਿਬ ਨੇ ਕਿਹਾ ਕਿ ਐ ਰਾਜਨ, ਅਗਰ ਤੇਰੇ ਬਾਗ 'ਚ ਚੰਦਨ ਹੈ ਔਰ ਤੂੰ ਜਾਣਨਾ ਚਾਹੁੰਦਾ ਹੈ ਕਿ ਫਕੀਰਾਂ ਦੇ ਕੋਲ ਬਹਿ ਕੇ, ਫਕੀਰਾਂ ਦੀ ਸੋਹਬਤ ਵਿੱਚ ਬਹਿ ਕੇ ਇਨਸਾਨ ਨੂੰ ਕੀ ਲਾਭ ਹੁੰਦਾ ਹੈ, ਤਾਂ ਅਸੀਂ ਤੈਨੂੰ ਇਹ ਸਮਝਾਣਾ ਨਹੀਂ ਹੈ, ਦਿਖਾਣਾ ਹੈ। ਜ਼ਰਾ ਸਮਝਣਾ। ਉਹ ਕਹਿੰਦੇ ਜੀ ਕੀ ਦਿਖਾਣਾ ਹੈ? ਤਾਂ ਕਬੀਰ ਸਾਹਿਬ ਕਹਿੰਦੇ, ਐ ਰਾਜਾ, ਇਦਾਂ ਕਰਨਾ ਹੈ ਕਿ ਦੋ ਨਿੰਮ ਦੇ ਪੌਦੇ ਲੈਣੇ ਹੈ। ਸਮਝਦੇ ਹੋ ਕਿ ਨਹੀਂ? ਕੀ ਕਰਨਾ ਹੈ? ਦੋ ਨਿੰਮ ਦੇ ਪੌਦੇ ਲੈਣੇ ਹੈ। ਇੱਕ ਪੌਦੇ ਨੂੰ ਗਮਲੇ 'ਚ ਲਗਾ ਕੇ ਚੰਦਨ ਦੇ ਕੋਲ ਰੱਖ ਦੇਣਾ ਹੈ ਔਰ ਦੂਸਰੇ ਨੂੰ ਚੰਦਨ ਦੇ ਨਜ਼ਦੀਕ ਜ਼ਮੀਨ ਦੇ ਵਿੱਚ ਬੋ ਦੇਣਾ ਹੈ।
ਔਰ ਫਿਰ ਕੁਝ ਦਿਨ ਜਦੋਂ ਗੁਜ਼ਰ ਗਏ ਤਾਂ ਫਿਰ ਅਸੀਂ ਤੈਨੂੰ ਦੱਸਾਂਗੇ ਕੀ ਕਰਨਾ ਹੈ। ਸਮਝਦੇ ਹੋ ਕਿ ਨਹੀਂ? ਔਰ ਫਿਰ ਜਵਾਬ ਦੇਵਾਂਗੇ, ਕਿਉਂਕਿ ਕੁਝ ਚੀਜ਼ਾਂ ਦਾ ਹੁੰਦਾ ਹੈ ਕਿ ਉਸੇ ਵੇਲੇ ਜਵਾਬ ਦਿਓ ਤਾਂ ਇਨਸਾਨ ਨੂੰ ਉਹ ਸਮਝ ਨਹੀਂ ਆਉਂਦੀ, ਜਾਂ ਕਹਿ ਲਓ ਕਿ ਬੰਦਾ ਕਹਿੰਦਾ ਕੋਰੀਆਂ ਗੱਲਾਂ ਹੀ ਹੈ। ਪਰ ਕੁਝ ਐਸੀਆਂ ਚੀਜ਼ਾਂ ਹੁੰਦੀਆਂ ਹੈ ਕਿ ਜਦੋਂ ਗੁਰੂ ਰਹਿਬਰ ਉਹ ਪ੍ਰੈਕਟੀਕਲੀ ਕਰਕੇ ਦਿਖਾਉਂਦੇ ਆ ਤਾਂ ਫਿਰ ਬੰਦੇ ਨੂੰ ਪਤਾ ਲੱਗਦਾ ਕਿ ਇਹਦਾ ਅਸਰ ਜੀਵਨ ਤੇ ਕੀ ਹੋ ਸਕਦਾ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਕਈ ਵਾਰ ਅਸੀਂ ਦੱਸਿਆ ਨਾ ਕਿ ਕਿਸੇ ਬੱਚੇ ਨੂੰ ਰੋਕੋ ਕਿ ਬੇਟਾ, ਆਹ ਕੰਮ ਨਹੀਂ ਕਰਨਾ, ਇਹਨਾਂ ਸੱਟ ਲੱਗ ਸਕਦੀ ਹੈ, ਚੋਟ ਲੱਗ ਸਕਦੀ ਹੈ, ਤਾਂ ਬੱਚਾ ਕਈ ਵਾਰ ਨਹੀਂ ਸਮਝਦਾ। ਪਰ ਜਦੋਂ ਚੋਟ ਲੱਗ ਜਾਂਦੀ ਹੈ, ਫਿਰ ਬੱਚੇ ਨੂੰ ਪਤਾ ਲੱਗਦਾ ਕਿ ਅਗਰ ਮੈਂ ਗਲਤੀ ਕਰੂੰਗਾ ਤਾਂ ਆਹ ਸਜ਼ਾ ਮਿਲਣੀ ਹੈ ਮੈਨੂੰ। ਸਮਝਦੇ ਹੋ ਕਿ ਨਹੀਂ? ਇਸ ਲਈ ਕਈ ਵਾਰ ਨਾ ਅਸੀਂ ਆਪਣੀ ਗੱਲ ਦੱਸੀ ਦੀ ਹੈ ਕਿ ਰੂਹਾਨੀ, ਤੁਹਾਨੂੰ ਪਤਾ ਹੈ ਕਿ ਬੇਟੀ ਸਾਡੀ ਇਸ ਵੇਲੇ ਉਹਦੀ ਉਮਰ 8 ਸਾਲ ਹੈ, ਉਸ ਵੇਲੇ ਉਹਦੀ ਉਮਰ 6 ਸਾਲ ਦੀ ਸੀ। ਦੁੱਧ ਦਾ ਕੱਪ ਰੱਖਿਆ ਸੀ ਸਾਡੇ ਕੋਲ, ਗਲਾਸ, ਤਾਂ ਨਾ ਉਹ ਆਵੇ, ਐ ਹੱਥ ਕਰੇ ਉਹਦੇ ਕੋਲ ਨੂੰ, ਐ ਹੱਥ ਕਰੇ। ਇਹ ਕਿਹਾ, ਬੇਟਾ ਗਰਮ ਹੈ, ਹੱਥ ਨਾ ਲਾਈਂ ਇਹਨੂੰ। ਪਰ ਉਹ ਜਿੱਦਾਂ ਬੱਚੇ ਸ਼ਰਾਰਤੀ ਹੁੰਦੇ, ਇਹ ਕਿਹਾ, ਗਰਮ ਹੈ, ਹੱਥ ਨਾ ਲਾਈਂ। ਅਸੀਂ ਫਿਰ ਲਿਖ ਰਹੇ ਸੀ ਕੁਛ, ਉੱਧਰ ਲਿਖਣ ਲੱਗ ਪਏ, ਉਹ ਫਿਰ ਐ ਕਰੇ, ਠੀਕ ਹੈ, ਫਿਰ ਉਹਦੇ ਵੱਲ ਹੱਥ, ਅਸੀਂ ਫਿਰ ਰੋਕਿਆ, ਰੁਕ ਬੇਟਾ, ਹੱਥ ਸੜ ਜਾਏਗਾ। ਪਰ ਨਹੀਂ, ਤੀਸਰੀ ਵਾਰ ਜਦੋਂ ਕੋਲ ਨੂੰ ਕੀਤਾ ਨਾ, ਇਹ ਰੋਕਿਆ ਨਹੀਂ, ਇਹ ਕਿਹਾ ਲਾਈ ਲੈ ਤੂੰ। ਜਦੋਂ ਲਾਇਆ ਉਹਨਾਂ, ਹਾਈ ਗਰਮ। ਇਹ ਕਿਹਾ, ਹੁਣ ਲਾਉਂ ਦੁਬਾਰਾ? ਮੈਂ ਨਹੀਂ ਲਾਉਂਦੀ। ਕਿਉਂਕਿ ਕਈ ਵਾਰ ਦੱਸਣ ਨਾਲ ਨਹੀਂ ਬੱਚਾ ਸਮਝਦਾ, ਪਰ ਜਦੋਂ ਉਹ ਚੀਜ਼ 'ਚ ਹੀ ਗੁਜ਼ਰਦਾ ਨਾ, ਹੁਣ ਸਾਨੂੰ ਪਤਾ ਸੀ ਹੱਥ ਲਾ ਵੀ ਲਿਆ ਤਾਂ ਕੋਈ ਛਾਲਾ ਨਹੀਂ ਪੈਣਾ, ਕੋਈ ਨੁਕਸਾਨ ਨਹੀਂ ਹੋਣਾ, ਪਰ ਇੰਨਾ ਪਤਾ ਲੱਗਣਾ ਗਰਮ ਹੈ, ਤਾਂ ਫਿਰ ਇਹਨਾਂ ਦੁਬਾਰਾ ਉਹ ਕੋਸ਼ਿਸ਼ ਨਹੀਂ ਕਰਨੀ। ਸਾਡਾ ਵੀ ਟਾਈਮ ਬਚਣਾ ਤਾਂ ਇਹਨੂੰ ਵੀ ਸਮਝ ਆ ਜਾਣੀ। ਨਹੀਂ ਤਾਂ ਕਈ ਵਾਰ ਬੰਦਾ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ, ਫਿਰ ਵੀ ਸਮਝ। ਸੋ ਕਬੀਰ ਸਾਹਿਬ ਨੇ ਵੀ ਨਾ, ਕਿਉਂਕਿ ਜਦੋਂ ਰਾਜਿਆਂ ਮਹਾਰਾਜਿਆਂ ਦੀ ਗੱਲ ਹੋਵੇ ਨਾ, ਤਾਂ ਪ੍ਰੈਕਟੀਕਲੀ ਕਰਕੇ ਦਿਖਾਓ ਤਾਂ ਰਾਜਿਆਂ ਦੇ ਮਹਾਰਾਜਿਆਂ ਦੇ ਦਿਮਾਗ 'ਚ ਜਲਦੀ, ਕਿਉਂਕਿ ਜਿੱਥੇ ਰਾਜਪੁਣਾ ਹੈ ਉੱਥੇ ਹੰਕਾਰ ਵੀ ਜ਼ਿਆਦਾ ਹੁੰਦਾ ਹੈ। ਇਸ ਲਈ ਹੁਣ ਕਹਿੰਦੇ ਕਬੀਰ ਸਾਹਿਬ ਨੇ ਜਿਸ ਤਰ੍ਹਾਂ ਰਾਜੇ ਨੂੰ ਕਿਹਾ, ਰਾਜੇ ਨੇ ਦੋ ਨਿੰਮ ਦੇ ਪੌਦੇ ਲਏ, ਤਾਂ ਕਬੀਰ ਸਾਹਿਬ ਨੇ, ਜਰਾ ਹੁਣ ਗੌਰ ਕਰਨਾ, ਰਾਜੇ ਨੂੰ ਇਹ ਵੀ ਕਿਹਾ ਸੀ ਕਿ ਜਦੋਂ ਨਿੰਮ ਦਾ ਪੌਦਾ ਬੋਣਾ ਹੈ ਤਾਂ ਪੱਤੀ ਚੱਖ ਕੇ ਦੇਖੀਂ, ਤਾਂ ਪੱਤੀ ਦਾ ਸਵਾਦ ਕੀ ਹੋਏਗਾ, ਕਿਉਂਕਿ ਨਿੰਮ ਦੀ ਪੱਤੀ ਕੈਸੀ ਹੁੰਦੀ ਹੈ? ਉਹ ਰਾਜਾ ਕਹਿੰਦਾ, ਜੀ ਨਿੰਮ ਤਾਂ ਕੜਵੀ ਹੁੰਦੀ ਹੈ। ਕਹਿੰਦੇ, ਸਵਾਦ ਜ਼ਰੂਰ ਚੱਖ ਲਈਂ ਚੰਦਨ ਦੇ ਕੋਲ ਲਗਾਉਣ ਤੋਂ ਪਹਿਲਾਂ। ਹੁਣ ਰਾਜਾ ਗਿਆ, ਉਹਨੇ ਦੋ ਪੌਦੇ ਨਿੰਮ ਦੇ ਲੈ ਕੇ ਗਮਲੇ 'ਚ ਰੱਖ ਦਿੱਤਾ ਚੰਦਨ ਦੇ ਕੋਲ, ਤਾਂ ਦੂਜਾ ਥੋੜੀ ਦੂਰੀ ਤੇ ਜ਼ਮੀਨ ਖੋਦੀ ਔਰ ਉਹਦੇ 'ਚ ਬੋਤਾ। ਵਕਤ ਗੁਜ਼ਰਿਆ, 10 ਦਿਨ, 15 ਦਿਨ, ਮਹੀਨਾ ਜਦੋਂ ਗੁਜ਼ਰ ਗਿਆ, ਤਾਂ ਉਸ ਵੇਲੇ ਕਹਿੰਦੇ ਕਬੀਰ ਸਾਹਿਬ ਆਪ ਪਹੁੰਚ ਗਏ ਰਾਜੇ ਦੇ ਕੋਲ। ਜਦੋਂ ਰਾਜੇ ਦੇ ਕੋਲ ਪਹੁੰਚੇ, ਰਾਜੇ ਨੂੰ ਪਤਾ ਲੱਗਾ ਕਬੀਰ ਸਾਹਿਬ ਆਏ ਹੈ, ਤਾਂ ਰਾਜੇ ਨੇ ਸਵਾਗਤ ਕੀਤਾ ਕਬੀਰ ਸਾਹਿਬ ਦਾ ਔਰ ਬੜੀ ਇੱਜ਼ਤ, ਬੜੇ ਮਾਨ ਸਨਮਾਨ ਨਾਲ ਕਬੀਰ ਸਾਹਿਬ ਨੂੰ ਆਪਣੇ ਕੋਲ ਬਿਠਾਇਆ। ਤਾਂ ਉਸ ਵੇਲੇ ਕਬੀਰ ਸਾਹਿਬ ਨੇ ਕਿਹਾ ਕਿ ਰਾਜਾ, ਯਾਦ ਹੈ ਤੈਨੂੰ, ਕੁਝ ਸਮਾਂ ਪਹਿਲਾਂ ਤੂੰ ਸਵਾਲ ਕੀਤਾ ਸੀ ਕਿ ਫਕੀਰਾਂ ਸੰਤਾਂ ਦੀ ਸੋਹਬਤ 'ਚ ਬੈਠਣ ਦਾ ਅਸਰ ਕੀ ਹੁੰਦਾ ਹੈ, ਔਰ ਅਸੀਂ ਤੈਨੂੰ ਕਿਹਾ ਸੀ ਦੋ ਨਿੰਮ ਦੇ ਪੌਦੇ, ਇੱਕ ਗਮਲੇ 'ਚ ਔਰ ਇੱਕ ਉਸ ਤਰ੍ਹਾਂ ਜ਼ਮੀਨ ਦੇ ਵਿੱਚ ਲਗਾ ਦੇਣਾ, ਕੀ ਤੂੰ ਲਗਾ ਦਿੱਤੇ ਸੀ? ਉਹ ਕਹਿੰਦਾ ਜੀ ਹਾਂ, ਉਹ ਗੱਲ ਨੂੰ ਤਾਂ ਮਹੀਨਾ ਹੋ ਗਿਆ ਹੈ। ਕਬੀਰ ਸਾਹਿਬ ਕਹਿੰਦੇ ਕਿੱਥੇ ਲਗਾਏ ਸੀ, ਚੱਲ ਸਾਨੂੰ ਉੱਥੇ ਲੈ ਕੇ ਚੱਲ। ਹੁਣ ਜਦੋਂ ਕਬੀਰ ਸਾਹਿਬ ਔਰ ਰਾਜਾ ਉੱਥੇ ਪਹੁੰਚੇ ਬਾਗ ਦੇ ਵਿੱਚ, ਜਿੱਥੇ ਚੰਦਨ ਦੇ ਕੋਲ ਉਹਨਾਂ ਨੇ ਨਿੰਮ ਦਾ ਪੌਦਾ ਇੱਕ ਗਮਲੇ 'ਚ ਔਰ ਦੂਸਰਾ ਜ਼ਮੀਨ 'ਚ ਲਗਾਇਆ ਸੀ। ਜਦੋਂ ਉੱਥੇ ਪਹੁੰਚੇ ਤਾਂ ਉਸ ਵੇਲੇ ਕਬੀਰ ਸਾਹਿਬ ਨੇ ਕਿਹਾ, ਰਾਜਾ, ਜਦੋਂ ਪੌਦਾ ਲਾਇਆ ਸੀ ਇਹਦੇ ਪੱਤੇ ਚੱਖੇ ਸੀ? ਕਹਿੰਦਾ ਜੀ ਹਾਂ, ਚੱਖੇ ਸੀ, ਪਰ ਬੜੇ ਕੜਵੇ ਸੀ। ਕਹਿੰਦੇ ਹੁਣ ਚੱਖ, ਹੁਣ ਚੱਖ। ਹੁਣ ਜਿਹੜਾ ਪੌਦਾ ਗਮਲੇ 'ਚ ਸੀ, ਕਬੀਰ ਸਾਹਿਬ ਨੇ ਕਿਹਾ ਪਹਿਲਾਂ ਇਹਦਾ ਪੱਤਾ ਤੋੜ, ਖਾ, ਦੇਖ ਕੀ ਆਂਦਾ ਹੈ। ਹੁਣ ਜਦੋਂ ਉਹਨੇ ਉਹਦਾ ਪੱਤਾ ਤੋੜਿਆ ਤਾਂ ਦੇਖਿਆ ਪੱਤੇ 'ਚੋਂ ਚੰਦਨ ਦੀ ਮਹਿਕ ਆ ਰਹੀ ਹੈ, ਕਿਉਂਕਿ ਚੰਦਨ ਦੀ ਇੱਕ ਖਾਸੀਅਤ ਹੁੰਦੀ ਹੈ ਕਿ ਉਹਦੇ ਲਾਗੇ ਜਿਹੜੀ ਬਨਸਪਤੀ ਹੁੰਦੀ ਹੈ ਉਹ ਆਪਣੀ ਮਹਿਕ ਉਹਦੇ ਅੰਦਰ ਭਰ ਦਿੰਦਾ ਹੈ। ਇਹ ਚੰਦਨ ਦੀ ਖਾਸੀਅਤ ਹੈ, ਕਿਉਂਕਿ ਕੁਦਰਤ ਨੇ, ਪਰਮਾਤਮਾ ਨੇ ਜਿਸ ਪੇੜ ਪੌਦੇ ਨੂੰ ਵੀ ਦੁਨੀਆ ਤੇ ਪੈਦਾ ਕੀਤਾ ਹੈ ਨਾ, ਇੱਕ ਛੋਟੇ ਜਿਹੇ ਘਾਸ ਦੇ ਤਿਨਕੇ ਨੂੰ ਵੀ ਪੈਦਾ ਕੀਤਾ, ਤਾਂ ਉਹਦੇ ਅੰਦਰ ਵੀ ਕੋਈ ਨਾ ਕੋਈ ਕੁਆਲਿਟੀ ਪ੍ਰਭੂ ਨੇ ਰੱਖੀ ਹੋਈ ਹੈ। ਇਸ ਲਈ ਉਹ ਪਰਮਾਤਮਾ ਕਦੀ ਵੀ ਕੋਈ ਚੀਜ਼ ਵਿਅਰਥ ਨਹੀਂ ਬਣਾਉਂਦਾ। ਫਿਰ ਤੁਸੀਂ ਤਾਂ ਇਨਸਾਨ ਹੋ, ਇਸ ਲਈ ਕਦੀ ਨਾ ਸੋਚੋ ਕਿ ਰੱਬ ਨੇ ਮੈਨੂੰ ਪਤਾ ਨਹੀਂ ਉੱਦਾਂ ਹੀ ਬਣਾ ਦਿੱਤਾ। ਤੁਹਾਡੇ ਅੰਦਰ ਵੀ ਕਈ ਗੁਣ ਹੈ, ਕਈ ਕੁਆਲਿਟੀਆਂ ਹੈ, ਬਸ ਜ਼ਰੂਰਤ ਹੈ ਉਹਨਾਂ ਗੁਣਾਂ ਨੂੰ ਸਮਝਣ ਦੀ, ਉਸ ਕੁਆਲਿਟੀ ਨੂੰ ਸਮਝਣ ਦੀ। ਪਰ ਇਨਸਾਨ ਆਪਣੇ ਗੁਣਾਂ ਨੂੰ ਸਮਝਣ ਦੀ ਬਜਾਏ ਆਪਣੇ ਆਪ ਨੂੰ ਦੂਜੇ ਨਾਲ ਕੰਪੇਅਰ ਕਰਦਾ ਰਹਿੰਦਾ ਹੈ, ਹਾਏ ਉਹਦੇ ਅੰਦਰ ਆਹ ਗੁਣ ਆ ਤਾਂ ਮੇਰੇ ਅੰਦਰ ਹੈ ਨਹੀਂ। ਬੋਲੋ, ਸਮਝਦੇ ਹੋ? ਹੁਣ ਜੇ ਸਚਿਨ ਤੰਦੂਲਕਰ ਕਹਿੰਦਾ ਰੋਨਾਲਡੋ ਇੰਨਾ ਅੱਛਾ ਫੁੱਟਬਾਲ ਖੇਲਦਾ ਹੈ ਤਾਂ ਮੈਂ ਫੁੱਟਬਾਲਰ ਹੈ ਨਹੀਂ, ਤਾਂ ਉਹਨੂੰ ਇਹ ਹੋਣਾ ਚਾਹੀਦਾ ਜੇ ਉਹ ਫੁੱਟਬਾਲਰ ਤਾਂ ਮੈਂ ਅੱਛਾ ਬੈਟਸਮੈਨ ਹਾਂ, ਕਿਉਂਕਿ ਜਿਹੜਾ ਗੁਣ ਮੇਰੇ ਅੰਦਰ ਹੈ ਮੈਂ ਉਹਦੀ ਪਹਿਚਾਣ ਕਰਨੀ ਹੈ, ਉਹਦੀ ਕਦਰ ਕਰਨੀ ਹੈ। ਦੂਜੇ ਨਾਲ ਕੰਪੇਅਰ ਕਰਕੇ ਆਪਣੇ ਆਪ ਨੂੰ ਘੱਟ ਨਹੀਂ ਜਾਣਨਾ, ਕਿਉਂਕਿ ਪ੍ਰਮਾਤਮਾ ਨੇ ਘੱਟ ਕਿਸੇ ਨੂੰ ਵੀ ਨਹੀਂ ਬਣਾਇਆ। ਹਰ ਅੰਦਰ ਕੁਆਲਿਟੀ ਹੈ, ਹਰ ਅੰਦਰ ਗੁਣ ਹੈ। ਜਿਹੜਾ ਆਪਣੇ ਆਪ ਤੇ ਮਿਹਨਤ ਕਰਦਾ ਹੈ ਫਿਰ ਉਹਦੇ ਗੁਣ ਹੌਲੀ ਹੌਲੀ ਬਾਹਰ ਆਣੇ ਸ਼ੁਰੂ ਹੋ ਜਾਂਦੇ ਹੈ। ਕਿਉਂਕਿ ਕੋਈ ਅੱਛਾ ਗਿਟਾਰ ਵਜਾ ਸਕਦਾ ਤਾਂ ਕੋਈ ਅੱਛਾ ਹਾਰਮੋਨੀਅਮ, ਕੋਈ ਅੱਛਾ ਢੋਲ ਵਜਾ ਸਕਦਾ ਤਾਂ ਕੋਈ ਅੱਛਾ ਤਬਲਾ, ਕਿਉਂਕਿ ਹਰੇਕ ਦੀ ਕੁਆਲਿਟੀ ਅਲੱਗ ਹੈ। ਬਸ ਅਸੀਂ ਕਿਸੇ ਨਾਲ ਕੰਪੇਅਰ ਕਰਕੇ ਆਪਣੇ ਆਪ ਨੂੰ ਘੱਟ ਨਹੀਂ ਆਂਕਣਾ, ਬਲਕਿ ਆਪਣੀ ਖੂਬੀ ਨੂੰ, ਆਪਣੇ ਗੁਣਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਉਹਨਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰਨੀ ਹੈ। ਇਸ ਲਈ ਇੱਧਰ ਫਿਰ ਕਵਾਂਗੇ, ਜਦੋਂ ਕਬੀਰ ਸਾਹਿਬ ਨੇ ਕਿਹਾ ਰਾਜੇ ਨੂੰ ਕਿ ਦੇਖ ਜ਼ਰਾ, ਉਹਨੇ ਪੱਤੀ ਤੋੜੀ ਗਮਲੇ ਵਾਲੇ ਨਿੰਮ ਦੀ, ਦੇਖਿਆ ਉਹਦੇ ਚੋਂ ਚੰਦਨ ਦੀ ਮਹਿਕ ਆ ਰਹੀ ਹੈ, ਪਰ ਜਿਸ ਲਈ ਉਹਨਾਂ ਜ਼ੁਬਾਨ ਤੇ ਰੱਖੀ ਤਾਂ ਪੱਤੀ ਕੜਵੀ।
ਰਾਜਾ ਕਹਿੰਦਾ, ਮਹਾਰਾਜ, ਇਹਦੇ ਚੋਂ ਚੰਦਨ ਦੀ ਮਹਿਕ ਤਾਂ ਆ ਰਹੀ ਹੈ, ਪਰ ਇਹਦੀ ਕੜਵਾਹਟ ਕੌੜੀ ਉਦਾਂ ਹੀ ਹੈ। ਕਹਿੰਦਾ, ਨਾ ਦੂਜੀ ਨੂੰ ਤੋੜ ਜਿਹੜੀ ਜ਼ਮੀਨ 'ਚ ਲੱਗੀ ਹੋਈ ਹੈ। ਹੁਣ ਜਦੋਂ ਉਹਨਾਂ ਜ਼ਮੀਨ ਵਾਲੀ ਤੋੜੀ ਨਾ, ਮਹਿਕ ਉਹ 'ਚੋਂ ਵੀ ਚੰਦਨ ਦੀ ਆ ਰਹੀ ਹੈ। ਕਹਿੰਦੇ ਇਹਨੂੰ ਚੱਖ, ਪਰ ਜਦੋਂ ਉਹਨੂੰ ਚੱਖਿਆ ਤਾਂ ਉਹਦੇ ਅੰਦਰ ਕੜਵਾਹਟ ਖਤਮ ਹੋ ਚੁੱਕੀ ਹੈ। ਉਹ ਰਾਜਾ ਬੜਾ ਹੈਰਾਨ ਹੋਇਆ ਕਿ ਮਹਾਰਾਜ, ਇਹ ਨਿੰਮ ਕੜਵੀ ਨਹੀਂ ਹੈ, ਇਹਦੇ ਅੰਦਰ ਕੜਵਾਹਟ ਬਿਲਕੁਲ ਖਤਮ ਹੋ ਚੁੱਕੀ ਹੈ, ਪਰ ਮਹਿਕ ਵੀ ਹੈ ਔਰ ਇਹਦੇ ਅੰਦਰ ਥੋੜੀ ਜਿਹੀ ਮਿਠਾਸ ਵੀ ਹੈ, ਯਾਨੀ ਕੜਵਾਪਨ ਨਹੀਂ ਹੈ। ਔਰ ਦੂਜਾ ਗਮਲਾ, ਇਹਦੇ ਅੰਦਰ ਮਹਿਕ ਤਾਂ ਹੈ, ਪਰ ਇਹਦੇ ਅੰਦਰ ਕੜਵਾਹਟ ਹਾਲੇ ਵੀ ਹੈ। ਸੋ ਮਹਾਰਾਜ, ਇਹ ਕੀ ਹੈ? ਤਾਂ ਉਸ ਵੇਲੇ ਕਬੀਰ ਸਾਹਿਬ ਕਹਿੰਦੇ, ਰਾਜਾ, ਹੁਣ ਸਮਾਂ ਆ ਗਿਆ ਤੇਰੇ ਸਵਾਲ ਦਾ ਜਵਾਬ ਦੇਣ ਦਾ, ਕਿ ਤੂੰ ਪੁੱਛਿਆ ਸੀ ਕਿ ਸੰਤਾਂ ਫਕੀਰਾਂ ਦੀ ਸੋਹਬਤ ਵਿੱਚ ਬੈਠਣ ਦਾ ਕੀ ਲਾਭ ਹੁੰਦਾ ਹੈ। ਤਾਂ ਕਬੀਰ ਸਾਹਿਬ ਨੇ ਆਪਣੀ ਬਾਣੀ 'ਚ ਦੱਸਿਆ ਹੈ ਕਿ ਕਬੀਰਾ ਸੰਗਤ ਸੰਤ ਕੀ ਜੂ ਚੰਦਨ ਕੀ ਬਾਸ। ਉਹ ਕਹਿੰਦੇ, ਕਬੀਰਾ ਸੰਗਤ ਸੰਤ ਕੀ ਜੂ ਚੰਦਨ ਕੀ ਬਾਸ, ਕੜਵੀ ਨੀਮ ਮੀਠੀ ਭਈ ਗਈ ਜੋ ਚੰਦਨ ਪਾਸ। ਕਹਿੰਦੇ ਕੜਵੀ ਨਿੰਮ ਵੀ ਮਿੱਠੀ ਹੋ ਗਈ, ਕਦੋਂ? ਜਦੋਂ ਚੰਦਨ ਦੇ ਪਾਸ ਗਈ, ਜਦੋਂ ਚੰਦਨ ਦੀ ਸੋਹਬਤ ਮਿਲੀ, ਚੰਦਨ ਦੀ ਸੰਗਤ ਮਿਲੀ। ਪਰ ਹੁਣ ਇੱਥੇ ਸਮਝਣਾ ਹੈ ਕਿ ਇੱਕ ਨਿੰਮ ਗਮਲੇ 'ਚ ਤਾਂ ਇੱਕ ਨਿੰਮ ਜ਼ਮੀਨ 'ਚ। ਹੁਣ ਜਿਹੜੀ ਗਮਲੇ ਵਾਲੀ ਹੈ, ਉਹਨੂੰ ਮਹਿਕ ਤਾਂ ਥੋੜੀ ਜਿਹੀ ਜ਼ਰੂਰ ਮਿਲੀ, ਪਰ ਉਹਦੇ ਅੰਦਰਲੀ ਕੜਵਾਹਟ ਖਤਮ ਨਹੀਂ ਹੋਈ। ਔਰ ਜਿਹਨੂੰ ਜੜ ਮਿਲੀ, ਯਾਨੀ ਜ਼ਮੀਨ ਦੇ ਵਿੱਚ ਜਿਹੜੀ ਲਗਾਈ ਗਈ, ਉਹਦੇ ਅੰਦਰ ਮਹਿਕ ਵੀ ਆਈ ਤਾਂ ਉਹਦੇ ਅੰਦਰਲੀ ਕੜਵਾਹਟ ਵੀ ਦੂਰ ਹੋ ਗਈ। ਇਹ ਇਸ਼ਾਰਾ ਕੀਤਾ ਕਬੀਰ ਸਾਹਿਬ ਨੇ ਕਿ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਆ। ਸੰਤ, ਗੁਰੂ, ਰਹਿਬਰ, ਫਕੀਰ ਚੰਦਨ ਦੀ ਤਰ੍ਹਾਂ ਹੁੰਦੇ ਆ, ਪਰ ਉਹਨਾਂ ਦੇ ਕੋਲ ਜਾਣ ਵਾਲੇ ਇਨਸਾਨ ਦੋ ਪ੍ਰਕਾਰ ਦੇ ਹੁੰਦੇ ਆ। ਜਿੱਦਾਂ ਆ ਦੋ ਪੌਦੇ, ਇੱਕ ਗਮਲੇ 'ਚ ਔਰ ਇੱਕ ਜ਼ਮੀਨ 'ਚ ਲੱਗਾ ਹੈ। ਹੁਣ ਇਹਨਾਂ ਨੂੰ ਫਰਕ ਕੀ ਪੈਂਦਾ ਹੈ ਕਿ ਕਈ ਗਮਲੇ ਦੀ ਤਰ੍ਹਾਂ ਜਾਂਦੇ ਹੈ, ਯਾਨੀ ਉਹ ਜਾਂਦੇ ਜ਼ਰੂਰ ਹੈ ਸਤਸੰਗ 'ਚ, ਪਰ ਜਿੱਦਾਂ ਇਹ ਨਿੰਮ ਦਾ ਪੌਦਾ ਗਮਲੇ 'ਚ ਲੱਗਾ ਹੋਇਆ ਹੈ, ਤਾਂ ਗਮਲੇ ਦਾ ਇੱਕ ਦਾਇਰਾ ਹੈ ਚਾਰੋਂ ਤਰਫ, ਉਹ ਮਿੱਟੀ ਦਾ ਦਾਇਰਾ ਹੈ ਜਿਹੜਾ ਜੜ ਨੂੰ ਉੱਥੇ ਤੱਕ ਨਹੀਂ ਪਹੁੰਚਣ ਦਿੰਦਾ ਜਿੱਥੋਂ ਨਿੰਮ ਨੂੰ ਐਨਰਜੀ, ਜਿੱਥੋਂ ਉਹ ਚੰਦਨ ਨੂੰ ਐਨਰਜੀ ਮਿਲ ਰਹੀ ਹੈ। ਜਰਾ ਸਮਝਣਾ, ਜਿੱਦਾਂ ਸਮਝ ਲਓ ਆਪਾਂ ਜਿਹੜਾ ਪੌਦਾ ਗਮਲੇ ਚ ਲਾਉਂਦੇ ਆ ਨਾ, ਉਹ ਜਿੰਨੀ ਕੁ ਗਮਲੇ 'ਚ ਮਿੱਟੀ ਹੈ, ਉਹਨਾਂ ਉੱਥੋਂ ਹੀ ਐਨਰਜੀ ਲੈਣੀ ਹੈ। ਇਸ ਲਈ ਜਾਪਾਨ ਦੇ ਅੰਦਰ ਅਸੀਂ ਦੇਖਿਆ ਕਿ ਉੱਥੇ 100-100 ਸਾਲ ਦਾ ਪੌਦਾ ਉਹਨਾਂ ਨੇ ਗਮਲੇ ਚ ਲਾਇਆ ਹੈ, ਉਹ ਹੈ ਇੰਨਾ ਕੁ ਹੀ, ਪਰ ਲਿਖਿਆ ਹੋਇਆ 100 ਸਾਲ ਪੁਰਾਣਾ।
ਨਾ ਉਹ ਵੱਧਦਾ ਹੈ, ਨਾ ਫੁੱਲਦਾ ਹੈ। ਕਿਉਂ? ਕਿਉਂਕਿ ਉਹਦੀ ਜੜ ਨੂੰ ਗਹਿਰਾਈ 'ਚ ਜਾਣ ਦਾ ਮੌਕਾ ਮਿਲਦਾ ਹੀ ਨਹੀਂ ਹੈ। ਇਸ ਲਈ ਕਈ ਇਨਸਾਨ ਵੀ ਐਸੇ ਹੁੰਦੇ ਹੈ ਕਿ ਉਹਨਾਂ ਦੇ ਵਿਚਾਰ, ਉਹਨਾਂ ਦੀ ਸੋਚ, ਉਹਨਾਂ ਨੇ ਉਹਦੇ ਆਲੇ ਦੁਆਲੇ ਇਦਾਂ ਦਾ ਇੱਕ ਦਾਇਰਾ ਬਣਾਇਆ ਹੁੰਦਾ ਹੈ ਕਿ ਉਹ ਵਿਚਾਰਾਂ ਨੂੰ ਵਧਣ ਦਾ ਮੌਕਾ ਮਿਲਦਾ ਨਹੀਂ। ਉਹਨਾਂ ਦੀ ਸੋਚ ਇੱਕ ਦਾਇਰੇ 'ਚ ਕੈਦ ਹੁੰਦੀ ਹੈ, ਮੈਂ ਇੰਨਾ ਕੀ ਸੋਚਣਾ ਹੈ, ਮੈਂ ਇਹਨੂੰ ਹੀ ਸੁਣਨਾ ਹੈ, ਮੈਂ ਇਹਨੂੰ ਹੀ ਮੰਨਣਾ ਹੈ। ਪਰ ਗੁਰੂ ਰਹਿਬਰ ਕਹਿੰਦੇ, ਗਿਆਨ ਦੀ ਗੱਲ ਤਾਂ ਜਿੱਥੋਂ ਮਿਲੇ ਉੱਥੋਂ ਉਹਨੂੰ ਗ੍ਰਹਿਣ, ਤਾਂ ਕਿ ਆਪਣੇ ਵਿਚਾਰਾਂ ਨੂੰ ਕੈਦ ਕਰਕੇ ਨਾ ਰੱਖੋ, ਆਪਣੀ ਸੋਚ ਨੂੰ ਕੈਦ ਕਰਕੇ ਨਾ ਰੱਖੋ। ਕਿਉਂਕਿ ਕਹਿੰਦੇ ਕਿ ਦਿਮਾਗ ਔਰ ਛਾਤਾ, ਜ਼ਰਾ ਹੁਣ ਗੌਰ ਕਰਨਾ, ਕਹਿੰਦੇ ਹੈ, ਇੱਕ ਕਹਾਵਤ ਹੈ ਕਿ ਦਿਮਾਗ ਔਰ ਛਾਤਾ ਖੁੱਲਾ ਹੀ ਅੱਛਾ ਹੈ, ਫਾਇਦੇਮੰਦ ਹੈ। ਜੇ ਬੰਦ ਰਹਿ ਜਾਵੇ ਤਾਂ ਛਾਤਾ ਵੀ ਕਿਸੇ ਕੰਮ ਦਾ ਨਹੀਂ ਤੇ ਦਿਮਾਗ ਵੀ। ਹੁਣ ਬਾਰਿਸ਼ ਹੋ ਰਹੀ ਹੈ, ਧੁੱਪ ਹੈ, ਜੇ ਛਾਤਾ ਬੰਦ ਹੀ ਹੈ ਤਾਂ ਨਾ ਉਹਨਾਂ ਬਾਰਿਸ਼ ਤੋਂ ਬਚਾਣਾ, ਨਾ ਧੁੱਪ ਤੋਂ ਬਚਾਣਾ ਹੈ। ਅਗਰ ਛਾਤਾ ਖੁੱਲਾ ਹੋਏਗਾ, ਧੁੱਪ ਤੋਂ ਵੀ ਬਚਾਏਗਾ, ਗਰਮੀ ਤੋਂ ਵੀ ਬਚਾਏਗਾ, ਤਾਂ ਬਾਰਿਸ਼ ਤੋਂ ਵੀ। ਇਸੇ ਤਰ੍ਹਾਂ ਦਿਮਾਗ ਵੀ ਸਾਡਾ ਖੁੱਲਾ ਹੀ ਰਹਿਣਾ ਚਾਹੀਦਾ। ਪਰ ਕਈਆਂ ਦਾ ਦਿਮਾਗ ਇਦਾਂ ਬੰਦ ਹੁੰਦਾ ਹੈ ਕਿ ਮੈਂ ਤਾਂ ਇੱਕ ਧਰਮ ਨਾਲ ਜੁੜਿਆ ਹਾਂ, ਮੈਂ ਤਾਂ ਇੱਕ ਚੀਜ਼ ਨਾਲ ਜੁੜਿਆ ਹਾਂ, ਮੈਂ ਤਾਂ ਇਹਦੇ ਨਾਲ ਜੁੜਿਆ, ਮੈਂ ਹੋਰ ਕਿਸੇ ਨੂੰ ਸੁਣਨਾ, ਸਮਝਦੇ ਹੋ ਕਿ ਨਹੀਂ? ਇਸ ਲਈ ਵਿਚਾਰ, ਜਿਹੜਾ ਸਮਝਦਾਰ ਇਨਸਾਨ ਹੁੰਦਾ ਹੈ, ਉਹ ਕਹਿੰਦਾ ਜਿੱਥੋਂ ਮੈਨੂੰ ਅੱਛਾ ਵਿਚਾਰ ਮਿਲਦਾ ਹੈ, ਉਹ ਵਿਚਾਰ ਨੂੰ ਮੈਂ ਗ੍ਰਹਿਣ। ਇਸ ਲਈ ਗਮਲੇ ਵਾਲੀ ਸੋਚ ਨਹੀਂ ਆਪਣੀ ਰੱਖਣੀ ਕਿ ਜੇ ਮੈਂ ਚਾਹੁੰਦਾ ਮੇਰੀ ਜ਼ਿੰਦਗੀ ਦਾ ਪੇੜ ਹਰਾ ਭਰਾ ਹੋਵੇ, ਉੱਚਾ ਲੰਬਾ ਹੋਵੇ, ਆਕਾਸ਼ ਦੀਆਂ ਉਚਾਈਆਂ ਤੱਕ ਪਹੁੰਚੇ, ਤਾਂ ਫਿਰ ਮੈਨੂੰ ਚਾਹੀਦਾ ਹੈ ਕਿ ਆਪਣੀਆਂ ਜੜ੍ਹਾਂ ਨੂੰ ਗਹਿਰਾਈ ਵਿੱਚ ਜਾਣ ਦੇਵਾਂ। ਕਿਉਂਕਿ ਜਿਹੜੀਆਂ ਜੜ੍ਹਾਂ ਗਮਲੇ 'ਚ ਹੁੰਦੀਆਂ ਨਾ, ਗਮਲਾ ਕਦੀ ਉਹਨਾਂ ਨੂੰ ਵਧਣ, ਉਹ ਪੌਦਾ ਕਦੀ ਬੜਾ। ਇਸ ਲਈ ਕਬੀਰ ਸਾਹਿਬ ਨੇ ਕਿਹਾ, ਦੂਜਾ ਪੇੜ ਦੇਖ, ਇਹ ਜ਼ਮੀਨ 'ਚ ਲੱਗਾ ਹੋਇਆ ਹੈ, ਇਹਦੀ ਜੜ ਚੰਦਨ ਦੀ ਜੜ ਨਾਲ ਥੱਲਿਓਂ ਮੇਲ ਕਰ ਰਹੀ ਹੈ। ਇਸ ਲਈ ਚੰਦਨ ਨੇ ਬਾਹਰੋਂ ਮਹਿਕ ਵੀ ਦਿੱਤੀ ਤਾਂ ਇਹਦੀ ਜੜ ਉੱਥੇ ਲੱਗੀ ਹੋਈ ਹੈ ਜਿੱਥੇ ਚੰਦਨ ਦੀ ਜੜ ਹੈ। ਇਸ ਲਈ ਉਹ ਚੰਦਨ ਦੀ ਜੜ ਨੇ ਇਹਦੇ ਅੰਦਰਲੀ ਜੜ ਨਾਲ ਜੁੜ ਕੇ ਇਹਦੇ ਅੰਦਰਲੀ ਕੁੜੱਤਣ ਨੂੰ ਵੀ ਖਿੱਚ ਲਿਆ, ਖਤਮ ਕਰ ਦਿੱਤਾ। ਇਹਦਾ ਮਤਲਬ ਕੀ ਹੈ ਕਿ ਜਦੋਂ ਸਾਡੇ ਵਿਚਾਰਾਂ ਦੀ ਗਹਿਰਾਈ ਉਹ ਫਕੀਰਾਂ, ਸੰਤਾਂ, ਗੁਰੂਆਂ, ਰਹਿਬਰਾਂ ਦੇ ਵਿਚਾਰਾਂ ਨਾਲ ਮਿਲ ਜਾਂਦੀ ਹੈ, ਤਾਂ ਫਿਰ ਸਾਡੇ ਜੀਵਨ 'ਚ ਵੀ ਜਿੰਨੀ ਕੜਵਾਹਟ ਹੁੰਦੀ ਹੈ, ਜਿੰਨੀਆਂ ਕਮੀਆਂ ਹੁੰਦੀਆਂ, ਜਿੰਨੀਆਂ ਬੁਰਾਈਆਂ ਹੁੰਦੀਆਂ ਹੈ, ਉਹ ਰੱਬ ਦੇ ਪਿਆਰੇ ਉਹਨਾਂ ਨੂੰ ਖਿੱਚ ਲੈਂਦੇ ਆ, ਦੂਰ ਕਰ ਦਿੰਦੇ ਆ। ਪਰ ਜੇ ਇੱਕ ਦਾਇਰਾ ਹੀ ਲੈ ਕੇ ਬੈਠਾਂਗੇ ਅਸੀਂ, ਤਾਂ ਫਿਰ ਅਸੀਂ, ਸਮਝਦੇ ਹੋ ਕਿ ਨਹੀਂ, ਫਿਰ ਅਸੀਂ ਉਨਾ ਕੀ ਹਾਸਲ ਕਰ ਪਾਵਾਂਗੇ। ਇਸ ਲਈ ਕਬੀਰ ਸਾਹਿਬ ਨੇ ਜੋ ਗੱਲ ਕਹੀ, ਬੜੀ ਪਿਆਰੀ ਕਹੀ। ਫਿਰ ਦੁਹਰਾਵਾਂਗੇ ਇਹ ਸ਼ਬਦ ਕਿ ਕਬੀਰਾ ਸੰਗਤ ਸੰਤ ਕੀ ਜੂ ਚੰਦਨ ਕੀ ਬਾਸ। ਉਹ ਕਹਿੰਦੇ ਸੰਤਾਂ ਦੀ ਸੰਗਤ ਤਾਂ ਚੰਦਨ ਦੀ ਖੁਸ਼ਬੂ ਦੀ ਤਰ੍ਹਾਂ ਹੈ। ਇਸ ਲਈ ਜੇ ਸੰਤਾਂ ਦੇ ਕੋਲ ਜਾ ਕੇ ਬੈਠੇਗਾ ਤਾਂ ਜਿੱਦਾਂ ਕੜਵੀ ਨਿੰਮ ਉੱਥੇ ਬੈਠਣ ਨਾਲ ਮਿੱਠੀ ਹੋ ਗਈ, ਇਸੇ ਤਰ੍ਹਾਂ ਐ ਪਿਆਰਿਆ, ਅਗਰ ਤੂੰ ਵਿਸ਼ਵਾਸ ਨਾਲ ਜਾਏਗਾ, ਯਕੀਨ ਨਾਲ ਜਾ ਕੇ ਬੈਠੇਗਾ, ਆਪਣੇ ਮਨ ਦੀ ਤਾਰ ਨੂੰ ਜੋੜ ਦੇਵੇਗਾ, ਤਾਂ ਤੇਰੇ ਜੀਵਨ 'ਚ ਅੱਜ ਅਗਰ ਕੜਵਾਹਟ ਹੈ ਚਿੰਤਾਵਾਂ ਦੀ, ਦੁੱਖਾਂ ਦੀ, ਪਰੇਸ਼ਾਨੀਆਂ ਦੀ, ਕਿਉਂਕਿ ਇਨਸਾਨ ਦੇ ਜੀਵਨ 'ਚ ਕਈ ਪਰੇਸ਼ਾਨੀਆਂ, ਕਈ ਤਕਲੀਫਾਂ, ਕਈ ਦੁੱਖ ਹੁੰਦੇ ਹੈ, ਜਿਨ੍ਹਾਂ ਕਰਕੇ ਇਨਸਾਨ ਨੂੰ ਆਪਣੀ ਜ਼ਿੰਦਗੀ ਬੇਸਵਾਦ ਲੱਗਦੀ ਹੈ। ਬੰਦਾ ਕਹਿੰਦਾ ਜ਼ਿੰਦਗੀ 'ਚ ਰਸ ਹੀ ਕੋਈ ਹੈ ਨਹੀਂ, ਜ਼ਿੰਦਗੀ 'ਚ ਮਜ਼ਾ ਹੀ ਕੋਈ ਹੈ ਨਹੀਂ, ਹਰ ਤਰਫ ਕੜਵਾਹਟ ਹੈ, ਹਰ ਤਰਫ ਦੁੱਖ ਹੈ, ਪੀੜਾ ਹੈ। ਤਾਂ ਉਸ ਵੇਲੇ ਕਬੀਰ ਸਾਹਿਬ ਕਹਿੰਦੇ ਤੇਰੇ ਜੀਵਨ ਦੀ ਕੜਵਾਹਟ ਦੂਰ ਹੋ ਸਕਦੀ ਹੈ ਫਕੀਰਾਂ ਦੀ ਸੋਹਬਤ 'ਚ ਬੈਠਣ ਨਾਲ, ਸੰਤਾਂ ਗੁਰੂਆਂ ਰਹਿਬਰਾਂ ਦੇ ਕੋਲ ਜਾ ਕੇ ਬੈਠਣ ਨਾਲ। ਇਸੇ ਲਈ ਤਾਂ ਦੂਜੇ ਲਫ਼ਜ਼ਾਂ 'ਚ ਵੀ ਕਬੀਰ ਸਾਹਿਬ ਦੱਸਦੇ ਆ। ਅੱਜ ਅਸੀਂ ਦੋ ਤਿੰਨ ਪੁਆਇੰਟ ਦੱਸਣੇ ਆ ਜਿਨ੍ਹਾਂ ਤੁਹਾਡੀ ਜ਼ਿੰਦਗੀ 'ਚ ਬਦਲਾਅ ਆ ਸਕਦਾ ਹੈ, ਜਿਨ੍ਹਾਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਅਗਰ ਅੱਜ ਤੁਹਾਡੇ ਜੀਵਨ 'ਚ ਦੁੱਖਾਂ ਦੀ ਕੜਵਾਹਟ ਹੈ ਤਾਂ ਤੁਹਾਡੀ ਜ਼ਿੰਦਗੀ ਵੀ ਮਿੱਠੀ ਹੋ ਸਕਦੀ ਹੈ, ਤੁਹਾਡੇ ਜੀਵਨ 'ਚ ਵੀ ਖੁਸ਼ੀਆਂ ਆ ਸਕਦੀਆਂ ਹੈ, ਕਿਉਂਕਿ ਖੁਸ਼ੀਆਂ ਕਿਤੇ ਬਾਹਰ ਨਹੀਂ ਹੈ, ਉਹ ਖੁਸ਼ੀਆਂ ਦੇਣ ਵਾਲਾ ਦਾਤਾ ਤੁਹਾਡੇ ਅੰਦਰ ਹੀ ਬੈਠਾ ਹੈ। ਬਸ ਉਹਨੂੰ ਸਮਝਣਾ ਹੈ ਥੋੜ੍ਹਾ ਜਿਹਾ। ਤਾਂ ਹੀ ਅਸੀਂ ਚਾਹੁੰਦੇ ਕਿ ਤੁਹਾਡੀ ਇਹ ਸੋਚ ਦੀ ਜੜ, ਇਹ ਤੁਹਾਡੇ ਸੋਚ ਦੀ ਜੜ ਉਸ ਪਰਮਾਤਮਾ ਨਾਲ, ਉਹ ਸ਼ਕਤੀ ਨਾਲ ਜੁੜੇ ਜੋ ਤੁਹਾਨੂੰ ਜ਼ਿੰਦਗੀ ਦੇਣ ਵਾਲੀ ਹੈ। ਕਿਉਂਕਿ ਜਦੋਂ ਅਸੀਂ ਆਪਣੀ ਸੋਚ ਨੂੰ ਆ ਦੁਨੀਆ ਵੱਲ ਲੈ ਜਾਂਦੇ ਹਾਂ, ਆ ਵਹਿਮਾਂ ਭਰਮਾਂ ਵੱਲ ਲੈ ਜਾਂਦੇ ਆ, ਜਾਦੂ ਟੂਣਿਆਂ ਵੱਲ ਲੈ ਜਾਂਦੇ ਆ ਕਿ ਕੋਈ ਮੇਰੇ ਤੇ ਜਾਦੂ ਕਰ ਰਿਹਾ, ਕੋਈ ਟੂਣਾ ਕਰ ਰਿਹਾ ਹੈ, ਕੋਈ ਮੇਰੀ ਜ਼ਿੰਦਗੀ ਨੂੰ ਖਰਾਬ ਕਰ ਰਿਹਾ, ਤਾਂ ਫਿਰ ਸਾਡੇ ਜੀਵਨ 'ਚ ਦੁੱਖ ਆਉਂਦੇ ਹੈ। ਪਰ ਜਦੋਂ ਅਸੀਂ ਆਪਣੀ ਸੋਚ ਦੀ ਜੜ ਨੂੰ ਆਪਣੇ ਜਨਮਦਾਤਾ ਪਰਮਾਤਮਾ ਨਾਲ ਜੋੜ ਦਿੰਦੇ ਤਾਂ ਸਾਡੇ ਜੀਵਨ ਦੇ ਸਾਰੇ ਵਹਿਮ ਭਰਮ ਖਤਮ ਹੋ ਜਾਂਦੇ ਔਰ ਸਾਡੇ ਜੀਵਨ 'ਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈ। ਇਸ ਲਈ ਕਬੀਰ ਸਾਹਿਬ ਨੇ ਇੱਕ ਜਗ੍ਹਾ ਹੋਰ ਵੀ ਬੜਾ ਪਿਆਰਾ ਦੱਸਿਆ ਹੈ। ਕਬੀਰ ਸਾਹਿਬ ਕਹਿੰਦੇ ਕਿ ਚੰਦਨ ਸਮ ਬਨ ਕੇ ਰਹੋ, ਸਰਪੇ ਸਮ ਸੰਸਾਰ। ਇਹ ਵੀ ਗੱਲ ਬੜੀ ਸਮਝਣ ਵਾਲੀ ਹੈ। ਕਹਿੰਦੇ ਅਗਰ ਦੁਨੀਆ ਤੇ ਬਣ ਕੇ ਰਹਿਣਾ ਨਾ, ਚੰਦਨ ਦੀ ਤਰ੍ਹਾਂ ਬਣ ਕੇ ਰਹਿ, ਔਰ ਇਹ ਸੰਸਾਰ ਇਹ ਸਰਪ ਦੇ ਸਮਾਨ ਹੈ, ਪਰ ਤੂੰ ਬਣਨਾ ਹੈ ਚੰਦਨ ਦੀ ਤਰ੍ਹਾਂ। ਕਿਉਂ ਕਿ ਚੰਦਨ ਸਮ ਬਨ ਕੇ ਰਹੋ, ਸਰਪੇ ਸਮ ਸੰਸਾਰ, ਤਾਕੇ ਅੰਗ ਲਿਪਟਾ ਰਹੇ, ਮਨ ਮੇ ਨਹੀਂ ਵਿਕਾਰ। ਕਹਿੰਦੇ ਸੱਪ ਹਮੇਸ਼ਾ ਚੰਦਨ ਨਾਲ ਲਿਪਟਿਆ ਰਹਿੰਦਾ ਹੈ। ਇੱਕ ਚੰਦਨ ਦੇ ਪੇੜ ਤੇ ਕਈ ਸੱਪ ਲਿਪਟੇ ਰਹਿੰਦੇ ਹੈ, ਪਰ ਫਿਰ ਵੀ ਉਹ ਚੰਦਨ ਕਦੀ ਆਪਣੀ ਸ਼ੀਤਲਤਾ, ਆਪਣੀ ਮਹਿਕ ਨੂੰ ਨਹੀਂ ਛੱਡਦਾ। ਹਾਲਾਂਕਿ ਸੱਪ ਕਿੰਨੇ ਵਿਸ਼ ਭਰੇ ਹੁੰਦੇ ਹੈ, ਉਸ ਸੱਪਾਂ ਦੇ ਵਿਸ਼ ਦਾ, ਸੱਪਾਂ ਦੀ ਬੁਰਾਈ ਦਾ ਚੰਦਨ ਦੇ ਉੱਪਰ ਕੋਈ ਅਸਰ। ਕਿ ਅਗਰ ਦੁਨੀਆ 'ਚ ਤੂੰ ਵੀ ਰਹਿਣਾ ਹੈ ਤਾਂ ਕਬੀਰ ਸਾਹਿਬ ਕਹਿੰਦੇ ਕਿ ਦੁਨੀਆ 'ਚ ਤੈਨੂੰ ਵੀ ਬਹੁਤ ਇਦਾਂ ਦੇ ਮਿਲਣਗੇ, ਕਿਉਂਕਿ ਦੁਨੀਆ ਦੇ ਵਿਸ਼ੇ ਵੀ ਬਹੁਤ ਹੈ, ਵਿਕਾਰ ਵੀ ਬਹੁਤ ਹੈ। ਵਿਸ਼, ਸੱਪ ਦੇ ਅੰਦਰ ਕੀ ਹੁੰਦਾ ਹੈ? ਵਿਸ਼। ਵਿਸ਼ ਕਹਿੰਦੇ ਆ ਜ਼ਹਿਰ ਨੂੰ। ਇਸੇ ਤਰ੍ਹਾਂ ਦੁਨੀਆ 'ਚ ਕੀ ਹੈ? ਵਿਸ਼, ਵਿਸ਼ੇ, ਵਾਸਨਾਵਾਂ, ਬੁਰਾਈਆਂ, ਬੁਰੀਆਂ ਆਦਤਾਂ ਜੋ ਕਿ ਤੇਰੇ ਜੀਵਨ ਨੂੰ ਖਤਮ ਕਰਨ ਵਾਲੀਆਂ ਹੈ। ਪਰ ਉੱਥੇ ਤੂੰ ਵੀ ਚੰਦਨ ਦੀ ਤਰ੍ਹਾਂ ਬਣ ਕੇ ਰਹਿਣਾ ਹੈ ਕਿ ਤੇਰੇ ਚਾਰੋਂ ਤਰਫ ਮਾਹੌਲ ਜੈਸਾ ਮਰਜ਼ੀ ਹੋਵੇ, ਤੇਰੇ ਚਾਰੋਂ ਤਰਫ ਵਾਤਾਵਰਨ ਜੈਸਾ ਮਰਜ਼ੀ ਹੋਵੇ, ਪਰ ਇਹ ਬੁਰਾਈਆਂ ਦਾ, ਵਾਤਾਵਰਨ ਦਾ ਅਸਰ ਤੇਰੇ ਜੀਵਨ ਤੇ ਕਹਿ ਦਿਓ। ਹੁਣ ਕਈ ਵਾਰ ਬੰਦਾ ਕਹੇ ਜੀ ਮੈਂ ਇੱਦਾਂ ਦੇ ਮਾਹੌਲ 'ਚ ਰਹਿੰਦਾ ਜਿੱਥੇ ਚਾਰੋਂ ਪਾਸੇ ਸ਼ਰਾਬ ਚੱਲਦੀ ਹੈ, ਤਾਂ ਭਾਈ ਹੁਣ ਸਮਝ ਲੈ ਵਿਸ਼ ਹੈ, ਇਹ ਵਿਸ਼ੇ ਹੈ ਚਾਰੋਂ ਤਰਫ, ਪਰ ਮੈਂ ਇਹਨਾਂ ਵਿਸ਼ਿਆਂ ਵਿੱਚ ਰਹਿ ਕੇ ਇਹ ਵਿਸ਼ ਪੀ ਕੇ ਆਪਣਾ ਜੀਵਨ ਤਬਾਹ ਨਹੀਂ ਕਰਨਾ, ਬਲਕਿ ਮੈਂ ਇਹਨਾਂ ਵਿਸ਼ਿਆਂ ਵਿੱਚ ਰਹਿ ਕੇ ਆਪਣੇ ਆਪ ਨੂੰ ਚੰਦਨ ਦੀ ਤਰ੍ਹਾਂ ਬਣਾਉਣਾ ਤਾਂ ਕਿ ਵਿਸ਼ ਦਾ ਅਸਰ ਮੇਰੇ ਤੇ ਨਾ ਹੋਵੇ ਔਰ ਮੇਰੇ ਅੰਦਰ ਜਿਹੜੀ ਅੱਛਾਈ ਦੀ ਮਹਿਕ ਹੈ, ਪ੍ਰੇਮ ਦੀ ਮਹਿਕ ਹੈ, ਉਹ ਇਸੇ ਤਰ੍ਹਾਂ ਆਉਂਦੀ ਰਹੇ, ਤਾਂ ਕਿ ਦੁਨੀਆ ਤੇ ਮਿਸਾਲ ਬਣੇ ਕਿ ਦੇਖੋ ਇਹ ਇਨਸਾਨ ਬੁਰਾਈ ਦੇ ਵਿੱਚ ਰਹਿ ਕੇ ਵੀ, ਮਾੜੀ ਜਗ੍ਹਾ ਬੈਠ ਕੇ ਵੀ, ਜਿੱਦਾਂ ਕਮਲ ਦੀ ਮਿਸਾਲ ਕੀ ਹੁੰਦੀ ਹੈ ਕਿ ਚਿੱਕੜ ਵਿੱਚ ਰਹਿ ਕੇ ਵੀ ਉਹ ਨਿਰਲੇਪ ਰਹਿੰਦਾ ਹੈ। ਇਸੇ ਲਈ ਤਾਂ ਕਮਲ ਨੂੰ ਭਗਵਾਨ ਦੇ ਨਾਲ ਜੋੜਿਆ ਜਾਂਦਾ ਹੈ। ਤਾਂ ਹੀ ਤਾਂ ਤੁਸੀਂ ਕਿਸੇ ਵੀ ਦੇਵੀ ਦੇਵਤਾ ਦੀ ਤਸਵੀਰ ਦੇਖ ਲਓ, ਕਮਲ ਦਾ ਫੁੱਲ ਉਹਨਾਂ ਦੇ ਹੱਥ 'ਚ ਹੋਏਗਾ ਜਾਂ ਪੈਰਾਂ 'ਚ ਹੋਏਗਾ। ਔਰ ਜੇ ਇਨਸਾਨ ਦੇ ਅੰਦਰਲੀ ਗੱਲ ਵੀ ਕੀਤੀ ਰਿਸ਼ੀਆਂ ਮੁਨੀਆਂ ਨੇ, ਤਾਂ ਉਹਨਾਂ ਨੇ ਵੀ ਕਿਹਾ ਕਿ ਸੱਤ ਚੱਕਰ ਤੇਰੇ ਅੰਦਰ ਹੈ ਜਿਨ੍ਹਾਂ ਨੂੰ ਕਮਲ ਦੀ ਉਪਮਾ ਦਿੱਤੀ ਗਈ ਹੈ। ਔਰ ਸਭ ਤੋਂ ਬੜਾ ਕਰਾਊਨ ਚੱਕਰ ਆ ਸਹਿਸਦਲ ਕਮਲ, ਹਜ਼ਾਰ ਪੰਖੜੀਆਂ ਕਮਲ। ਉਹ ਕਹਿੰਦੇ ਕਮਲ ਤੇਰੇ ਅੰਦਰ ਹੈ, ਬਸ ਜ਼ਰੂਰਤ ਹੈ ਤੈਨੂੰ ਵਿਸ਼ੇ ਵਿਕਾਰਾਂ ਬੁਰਾਈਆਂ ਤੋਂ ਆਪਣੇ ਆਪ ਨੂੰ ਬਚਾਉਣ ਦੀ। ਸਮਝਦੇ ਹੋ ਕਿ ਨਹੀਂ? ਇਹ ਲਈ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਇੱਥੇ ਇਹ ਚੀਜ਼ ਦਾ ਖਿਆਲ ਰੱਖਣਾ ਕਿ ਅਗਰ ਅਸੀਂ ਰੱਬ ਦੀਆਂ ਰਹਿਮਤਾਂ ਨੂੰ ਪਾਣਾ ਹੈ, ਅਗਰ ਅਸੀਂ ਖੁਸ਼ੀਆਂ ਨੂੰ ਪਾਣਾ ਹੈ, ਕਾਮਯਾਬੀ ਨੂੰ ਪਾਣਾ ਹੈ, ਤਾਂ ਉਹਦੇ ਵਾਸਤੇ ਜਿਸ ਤਰ੍ਹਾਂ ਜੀਸਸ ਕ੍ਰਾਈਸਟ ਨੇ ਬੜੀ ਪਿਆਰੀ ਗੱਲ ਕਹੀ ਹੈ। ਕਿਸੇ ਨੇ ਪੁੱਛਿਆ ਕਿ ਹੇ ਜੀਸਸ, ਰੱਬ ਤੱਕ, ਗੋਡ ਤੱਕ ਜਾਣ ਦਾ ਰਸਤਾ ਕਿਹੜਾ ਹੈ? ਆਪਾਂ ਪੜ੍ਹਦੇ ਹਾਂ ਨਾ ਕਿ ਜਿਨ ਪ੍ਰੇਮ ਕੀਓ, ਕਿਹਾ ਕਿ ਨਹੀਂ ਗੁਰਬਾਣੀ ਅੰਦਰ ਗੁਰੂਆਂ ਨੇ ਕਿ ਪ੍ਰਮਾਤਮਾ ਤੱਕ ਜਾਣ ਦਾ ਮਾਰਗ ਪ੍ਰੇਮ ਹੈ। ਪਰ ਜਦੋਂ ਜੀਸਸ ਕ੍ਰਾਈਸਟ ਨੂੰ ਪੁੱਛਿਆ ਤਾਂ ਜੀਸਸ ਕ੍ਰਾਈਸਟ ਨੇ ਬੜਾ ਪਿਆਰਾ ਜਵਾਬ ਦਿੱਤਾ ਕਿ ਪ੍ਰਮਾਤਮਾ ਤੱਕ ਜਾਣ ਦਾ ਮਾਰਗ ਕਿਹੜਾ ਹੈ। ਜਰਾ ਸਮਝ ਲਓ, ਅਗਰ ਤੁਸੀਂ ਵੀ ਉਸ ਪ੍ਰਭੂ ਨੂੰ ਪਾਣਾ ਚਾਹੁੰਦੇ ਹੋ ਤਾਂ ਫਿਰ ਇੱਕ ਗੱਲ ਯਾਦ ਰੱਖਣਾ ਕਿ ਜੇ ਬੰਦਾ ਸੋਚੇ ਕਿ ਕੱਲਾ ਮਾਲਾ ਫੇਰਨ ਨਾਲ ਹੀ ਮੈਨੂੰ ਰੱਬ ਮਿਲ ਜਾਏਗਾ, ਤਾਂ ਮਾਲਾ ਫੇਰਨ ਨਾਲ ਹੀ ਰੱਬ ਨਹੀਂ ਮਿਲਣਾ। ਜਿੱਦਾਂ ਹੀ ਬੁੱਲੇ ਸ਼ਾਹ ਦੀ ਗੱਲ ਦੱਸੀ ਨਾ, ਕਿਸੇ ਰੋਂਦੇ ਨੂੰ ਹਸਾਇਆ ਏ ਤੇ ਦੱਸ ਤਾਂ, ਕਿਸੇ ਭੁੱਖੇ ਨੂੰ ਰਜ਼ਾਇਆ ਏ ਤੇ ਦੱਸ ਤਾਂ, ਕਦੀ ਜ਼ਖਮੀ ਕਿਸੇ ਦਾ ਫੱਟ ਨਹੀਂ ਸੀਤਾ, ਐਵੇਂ ਫੇਰੀ ਤੂੰ ਤਸਬੀਹ ਕੱਖ। ਕਹਿੰਦੇ ਤਸਬੀਹਾਂ ਫੇਰਨ ਨਾਲ ਹੀ ਰੱਬ ਨਹੀਂ ਮਿਲਦਾ, ਉਹਦੇ ਵਾਸਤੇ ਤੈਨੂੰ ਆਪਣੀ ਜ਼ਿੰਦਗੀ ਨੂੰ ਐਸਾ ਬਣਾਉਣਾ ਪੈਂਦਾ ਕਿ ਕਿਸੇ ਰੋਂਦੇ ਨੂੰ ਹਸਾਣਾ ਵੀ ਜ਼ਰੂਰੀ ਹੈ। ਯਾਨੀ ਅਗਰ ਕੋਈ ਰੋ ਰਿਹਾ ਹੈ, ਕੋਈ ਦੁੱਖ ਵਿੱਚ ਹੈ, ਔਰ ਤੇਰੇ ਉਹਦੇ ਨਾਲ ਖੜਨ ਦੇ ਨਾਲ, ਉਹਦਾ ਹਾਲ ਚਾਲ ਪੁੱਛਣ ਨਾਲ, ਉਹਦੀ ਹੈਲਪ ਕਰਨ ਨਾਲ ਅਗਰ ਉਹ ਰੋਂਦਾ ਹੱਸ ਪੈਂਦਾ ਹੈ, ਤਾਂ ਸਮਝ ਲੈ ਇਹ ਅਸਲੀ ਇਬਾਦਤ ਹੈ। ਕਿਸੇ ਰੋਂਦੇ ਨੂੰ ਹਸਾਇਆ ਹੈ ਤਾਂ, ਕਿਸੇ ਭੁੱਖੇ ਨੂੰ ਰਜਾਇਆ ਹੈ ਤੇ ਦੱਸ ਤਾਂ। ਕਦੀ ਕਿਸੇ ਭੁੱਖੇ ਦਾ ਪੇਟ ਭਰਿਆ? ਬੰਦਾ ਕਹੇ ਮੈਂ ਨਹੀਂ ਪਰਵਾਹ ਕਰਦਾ ਭੁੱਖਿਆਂ ਦੀ, ਮੈਂ ਨਹੀਂ ਪਰਵਾਹ ਕਰਦਾ ਦੁਖੀਆਂ ਦੀ, ਕਿਉਂਕਿ ਮੈਂ ਤਾਂ ਹਰ ਵੇਲੇ ਬਹਿ ਕੇ ਰੱਬ ਦਾ ਨਾਂ ਲੈ ਰਿਹਾ। ਤਾਂ ਇੱਦਾਂ ਰੱਬ ਖੁਸ਼ ਨਹੀਂ ਹੁੰਦਾ ਕਦੀ ਵੀ, ਕਿਉਂਕਿ ਅਸਲ ਇਬਾਦਤ ਉਸ ਖੁਦਾ ਦੀ ਕੰਮ ਬੰਦੇ ਦੇ ਹੋਣਾ। ਕਹਿੰਦੇ ਰੱਬ ਦੀ ਅਸਲੀ ਇਬਾਦਤ ਇਹ ਵੀ ਹੈ ਕਿ ਇੱਕ ਦੂਜੇ ਦੇ ਕੰਮ ਆਈਏ ਅਸੀਂ, ਇੱਕ ਦੂਜੇ ਨੂੰ ਅੱਗੇ ਵਧਣ 'ਚ ਹੈਲਪ ਕਰੀਏ, ਇੱਕ ਦੂਜੇ ਦੇ ਜੀਵਨ ਦੇ ਦੁੱਖਾਂ ਨੂੰ ਦੂਰ ਕਰਨ 'ਚ ਉਹਦੀ ਸਹਾਇਤਾ ਕਰੀਏ। ਅਗਰ ਕੋਈ ਗਿਰਿਆ ਹੋਇਆ ਤਾਂ ਬਾਂਹ ਫੜ ਕੇ ਇਹਨੂੰ ਉਠਾਈਏ।
ਇਹ ਵੀ ਅਸਲੀ ਕਹਿ ਦਿਓ। ਅੱਜ ਤੁਹਾਨੂੰ ਦੱਸਿਆ, ਤੁਸੀਂ ਥੋੜਾ ਜ਼ਿਆਦਾ ਬੋਲਣਾ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਸਾਡਾ ਗਲਾ ਨਾ, ਇਸ ਲਈ ਅੱਜ ਤੁਸੀਂ ਥੋੜੀ ਆਵਾਜ਼ ਦੇਣੀ ਹੈ ਕਿ ਕਿਸੇ ਰੋਂਦੇ ਨੂੰ ਹੱਸ ਕੇ ਦਿਖਾ ਦਿਓ ਫਿਰ, ਤਾਂ ਕਿ ਅਸੀਂ ਤਾਂ ਕਹਿ ਸਕੀਏ ਅਸੀਂ ਇੰਨਿਆਂ ਨੂੰ ਹਸਾਇਆ ਹੈ।